ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਣ ਸਿੰਘ ਪਹੁੰਚ ਚੁੱਕੇ ਹਾਂ ਜੀ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲ ਬਟਾਲਾ। ਦੇਖੋ, ਬਹੁਤ ਸੋਹਣੇ ਝੋਟੀਆਂ ਲੈ ਕੇ ਤੇ ਨਾਲ ਬਾਈ ਨਾਲ ਅੱਜ ਵੀ ਮੀਣੀ ਕੱਢ ਕੇ ਲੈ ਕੇ ਆਂਦੀ ਹੈ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਠੀਕ ਠਾਕ ਜੀ, ਤੁਸੀਂ ਦੱਸੋ ਜੀ?
ਹਾਂਜੀ, ਵਧੀਆ ਮੇਰਾ ਜੀ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂਜੀ ਹਾਂਜੀ ਬਿਲਕੁਲ ਜੀ।
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸ਼ਾਂ 'ਚ ਰਹਿੰਦੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤ ਰੱਖੇ।
ਬਿਲਕੁਲ ਜੀ, ਹਾਂਜੀ, ਬਿਲਕੁਲ ਜੀ ਬਾਈ ਜੀ।
ਤੇ ਬਾਕੀ ਸੰਦੀਪ ਜੀ, ਆਪਣਾ ਤੇ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਸਮਾਂ ਦਿਆ ਕਰੋ, ਬੈਠਿਆ ਕਰੋ, ਕੋਲ ਬੈਠਿਆ ਜ਼ਰੂਰ ਕਰੋ।
ਬਸ ਜੀ, ਬਸ ਬਸ ਬਸ। ਬਿਲਕੁਲ ਜੀ। ਬੈਠੇ ਰਹੋ ਜੀ। ਹਾਂਜੀ ਹਾਂਜੀ ਹਾਂਜੀ।
ਜੇ ਦੇਸਾਂ ਵਿਦੇਸ਼ਾਂ 'ਚ ਆਪਾਂ ਚਲੇ ਗਏ ਹਾਂ ਤੇ ਫੋਨ ਜ਼ਰੂਰ ਕਰ ਲਿਆ, ਕਿਉਂਕਿ ਇਹਨਾਂ ਚੀਜ਼ ਨਾਲ ਬਜ਼ੁਰਗ ਜਿਹੜੇ ਆ ਨਾ ਉੱਡਦੇ ਹੀ ਫਿਰਦੇ ਰਹਿੰਦੇ ਆ।
ਬਿਲਕੁਲ ਜੀ। ਹੋਰ ਤੇ ਬਿਲਕੁਲ ਸਹੀ ਗੱਲ ਹੈ ਜੀ।
ਜੇ ਧੀ ਪੁੱਤ ਰਾਜੀ ਬਾਜੀ ਪੁੱਛਦਾ ਰਵੇ, ਕੋਲ ਬਵੇ ਤੇ ਉਹਨੇ ਨਾਲ ਉਹ ਖੁਸ਼ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਇਹ ਟਾਈਮ ਜ਼ਰੂਰ ਦਿਆ ਕਰੋ ਉਹਨਾਂ ਕੋਲ।
ਬਿਲਕੁਲ ਜੀ।
ਟਾਈਮ ਭਾਲਦੇ ਆ, ਪ੍ਰਸ਼ਾਦੇ ਤੇ ਦੋ ਹੀ ਖਾਣੇ, ਹਨਾ, ਉਹ ਸਭ ਨੂੰ ਮਿਲਦੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ। ਬਿਲਕੁਲ। ਬਸ ਜੀ ਬਸ।
ਥੋੜ੍ਹਾ ਸਤਿਕਾਰ ਪਾਪਾ ਜੀ, ਬੀਜੀ ਕਹਿ ਕੇ ਦੇ ਦਿਓ, ਸਤਿਕਾਰ ਵੱਧ ਜਾਂਦਾ।
ਆ ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਸੰਦੀਪ ਜੀ, ਮਾਲ ਤੇ ਬਾਬੇ ਦੀ ਕਿਰਪਾ ਵਧੀਆ ਵਾ।
ਠੀਕ ਹੈ।
ਬਾਕੀ ਅੱਜ ਬੜਾ ਦੁੱਖ ਹੋਇਆ ਉਹ ਜਿਹੜੀ ਘਟਨਾ ਵੇਖੀ ਕਸ਼ਮੀਰ ਵਾਲੀ।
ਬਾਈ ਜੀ, ਉਹ ਬਹੁਤ ਜ਼ਿਆਦਾ ਵਿਚਾਰਾ 22 ਤਰੀਕ ਨੂੰ ਹੋਇਆ ਕੰਮ ਉਹ, ਤੇ ਪਰਸੋਂ ਨੂੰ ਬੜੇ ਮਰ ਗਏ ਵਿਚਾਰੇ ਜੀ।
ਹਾਂ, ਤੇ ਪਰਸੋਂ ਤੇ ਇਹ ਜਦੋਂ ਵੇਖ ਕੇ ਉਹ ਇੰਨਾ ਹੋਇਆ, ਤੇ ਜਦੋਂ ਇੱਦਾਂ ਹੁੰਦੀ ਆ, ਹਰ ਇਨਸਾਨ ਜਿਹੜਾ ਕੋਈ ਵੀ ਆ ਨਾ ਸੰਦੀਪ ਜੀ, ਭੈਣ ਭਰਾ ਘਰੋਂ ਕੁਝ ਸੋਚ ਕੇ ਹੋਰ ਜਾਂਦਾ, ਹੋ ਕੁਝ ਹੋਰ ਜਾਂਦਾ।
ਵੇਖੋ ਬਾਈ ਜੀ, ਪਤਾ ਗੱਲ ਕੀ ਹੈ, ਉਹ ਕਿੱਥੇ ਫਿਰ ਕੌਣ ਚਲਾ ਜਾਊ ਘੁੰਮਣ ਫਿਰਨ?
ਕੌਣ ਜਾਊ ਕਿ ਬਾਹਰ ਹਨਾ ਘੁੰਮਣ ਫਿਰਨ, ਕਿਹੜਾ ਜਾਊਗਾ?
2 ਦਿਨ 3 ਦਿਨ ਪਹਿਲੋਂ ਉੱਥੇ ਬੱਦਲ ਫਟ ਗਿਆ, ਆਪਣੇ ਗਾਈਆਂ ਗਈਆਂ ਲਖਨਪੁਰ ਹਨਾ, ਉਹ ਗੱਡੀਆਂ ਗਾਈਆਂ ਵੀ ਕਿਉਂ ਮਰੀਆਂ ਪਈਆਂ ਵਿਚਾਰੀਆਂ।
ਬੱਦਲ ਫਟ ਗਿਆ। ਹਾਂਜੀ ਹਾਂਜੀ ਹਾਂਜੀ। ਕਿੰਨੀ ਘਟਨਾ ਉਹ ਤਗੜੀ ਹੋਈ, ਤੇ ਹੁਣ ਆਹ ਹੋ ਗਈ ਆ।
ਤੇ ਉਦੋਂ ਬਾਅਦ ਇਹਨਾਂ ਨੇ ਆਹ ਤੇ ਕਿੰਨਾ।
ਹੁਣ ਜਾਂਦੇ ਤੇ ਘੁੰਮਣ ਫਿਰਨ ਵਾਸਤੇ ਆ, ਤੇ ਇਹ ਲੋਕ ਸੋਚਦੇ ਨਹੀਂ ਗੇ ਉਹ ਵੀ ਕਿਸੇ ਮਾਂ ਦਾ ਪੁੱਤ ਆ।
ਹਾਂ ਜੀ ਹਾਂ। ਵੇ
ਜੇ ਤੁਸੀਂ ਘਰ ਛੱਡਤੇ ਆ, ਕਿਸੇ ਦਾ ਪੁੱਤ ਹੋਊ, ਕਿਸੇ ਦੀ ਧੀ ਹੋਊ, ਮਗਰ ਮਾਰੇ ਵੀ ਬਹੁਤ ਜ਼ਿਆਦਾ।
ਨਾ ਨਾ, ਮਾਰੇ ਵੀ ਬਹੁਤ ਆ ਬਾਈ ਜੀ। ਹਾਂ, ਮਾਰੇ ਵੀ ਬਹੁਤ ਆ,
ਉਹ ਘਟਨਾ ਵੇਖ ਕੇ ਤੇ ਬੜਾ ਹੀ ਦੁੱਖ ਹੋਇਆ।
ਬਹੁਤ ਜ਼ਿਆਦਾ ਹੋਇਆ ਜੀ, ਬਹੁਤ ਗਲਤ ਹੋਇਆ ਜੀ।
ਹੋਣਾ ਨਹੀਂ ਸੀ ਚਾਹੀਦਾ, ਇਹ ਹੋਣਾ ਨਹੀਂ ਚਾਹੀਦਾ। ਇਹੋ ਜਿਹੀਆਂ ਚੀਜ਼ਾਂ ਬੜੀ ਮਾੜੀ ਗੱਲ ਹੋਈ ਆ।
ਬਿਲਕੁਲ ਜੀ।
ਇੱਦਾਂ ਦੀਆਂ ਸੁਣ ਕੇ ਨਾ ਦਿਲ ਨੂੰ ਝਟਕਾ ਜਿਹਾ ਲੱਗਦਾ ਲੱਗਦਾ ਵਾ।
ਲੱਗਦਾ ਬਾਈ ਜੀ, ਕਿਉਂ ਨਹੀਂ ਲੱਗਦਾ ਜੀ, ਦੱਸੋ ਆਪ ਨੂੰ ਲੱਗਦਾ ਜਿਹੜਾ ਸਾਡਾ ਰੋਇਆ ਤੇ ਨਹੀਂ ਮੱਚੀ ਜਾਂਦੀ ਹੈ।
ਇਹ ਆ ਜੋ ਕਿ ਵੇਖ ਕੇ ਨਾ, ਤੇ ਖਬਰਾਂ ਵੇਖ ਕੇ ਦੁੱਖ ਪਹੁੰਚਦਾ ਮਨ ਨੂੰ।
ਹਾਂਜੀ, ਖਬਰਾਂ ਵੇਖੀਆਂ ਹੀ ਆ, ਜਵਾਕ ਨਿੱਕੇ ਨਿੱਕੇ ਰੋਈ ਜਾਂਦੇ ਵਿਚਾਰੇ।
ਛੋਟੇ ਛੋਟੇ ਜਵਾਕ, ਕੀ ਹੋਇਆ, ਬਹੁਤ ਮਾੜਾ ਹੋਇਆ। ਬਾਕੀ ਸੰਦੀਪ ਜੀ, ਮਾਲ ਸਾਰਾ ਆਪਣੇ ਕੋਲ ਬਾਹਰ ਦਾ ਵਾ।
ਹਾਂਜੀ ਹਾਂਜੀ ਹਾਂਜੀ, ਆ ਜਾਓ ਜੀ।
ਇਹ ਕੱਟੀ ਦੋ ਦੁੱਧ ਤੇ ਸਿਰਾ ਲਿਆਂਦੀ ਆ।
ਇਹ ਮੀਣੀ ਆ ਗਈ ਬਾਈ ਜੀ ਫਿਰ, ਹੈਂ? ਅੱਛਾ,
ਦੋ ਦੰਦ ਇੱਧਰ ਅੱਗਿਓਂ ਵੀ ਥਣ ਚ ਗਵਾਹ ਗਿਆ, ਗੱਬਣ, ਦੋ ਦੰਦ ਵਾ ਕੱਟੀ।
ਗੱਬਣ ਬਾਈ ਜੀ, ਗੱਬਣ ਜੀ। ਅੱਛਾ, ਠੀਕ ਹੈ।
ਹੋਰ ਸਿੰਗ ਇੱਧਰ ਵੇਖੋ ਕਿੱਦਾਂ ਹਿਲਦਾ, ਇੱਧਰ ਵੇਖ, ਇੱਧਰ ਵੇਖ, ਗੇਟ ਗੇਟ ਸਿੰਗ ਆ, ਦੋਵੇਂ ਹਿਲਦੇ ਇੱਕੋ ਜਿਹੇ।
ਲੈ, ਦੋਵੇਂ ਹਿਲਦੇ ਨਾ, ਵਾਹ ਜੀ, ਠੀਕ ਹੈ ਜੀ ਫਿਰ, ਠੀਕ ਆ।
ਵੀ ਮਤਲਬ ਜ਼ਿਆਦਾ ਉੱਚੀ ਲੰਬੀ ਤੇ ਦੋ ਦੰਦ ਤੇ ਸਿਰਾ ਚੰਗਾ ਥਣ ਤੇ ਤਿਆਰ ਕੱਟੀ।
ਹਾਂਜੀ ਹਾਂਜੀ। ਤੇ ਖੋਲੋ ਬਾਈ ਜੀ ਫਿਰ।
ਜੇ ਲੈਣ ਜਾ ਨਾ ਸੰਦੀਪ ਜੀ, ਪੈਸਿਆਂ ਨੂੰ ਨਹੀਂ ਆ ਸਕਦਾ।
ਬਾਈ ਜੀ ਲੈ ਜਾਓ ਮੇਰੇ ਹਿਸਾਬ ਹਫ਼ਤਾ ਲੈ ਜਾਓ ਘੱਟੋ ਘੱਟ।
ਲੈ ਜੂਗੀ, ਲੈ ਜੂਗੀ, ਟਾਈਮ ਲੈ ਜੂਗੀ।
ਲੈ ਜੀ, ਬੜੀ ਭਲੀ ਝੋਟੀ ਆ,
ਬਹੁਤ ਲੰਮੀ ਪਲੀ ਤੇ ਦੋ ਦੰਦ ਕੱਟੀ।
ਦੋ ਦੰਦ ਝੋਟੀ ਆ ਤੇ ਬਸ
ਇਹ ਵੀ ਮਤਲਬ ਉਹਨਾਂ ਪਾਲਣ ਲੱਗਿਆਂ ਕੋਈ ਵੇਖਿਆ ਹੀ ਕੁਛ ਨਹੀਂ ਗਾ।
ਨਸਲਾ ਝੋਟੀ ਬਾਈ ਜੀ। ਫਿਰ ਰਾਜਸਥਾਨ ਤੋਂ ਆਈ ਜੀ?
ਰਾਜਸਥਾਨ ਤੋਂ।
ਰਾਜਸਥਾਨ ਝੋਟੀਆਂ ਇਹਦੇ
ਲੰਬਾਈ ਵੇਖ ਕੱਟੀ ਦੀ, ਵੇਖ ਕੀ ਥਣ ਲੱਗਾ ਜੀ, ਜਿਆਦੀ ਸਿਰਾ ਕੱਟੀ ਆ ਜੀ।
ਆ ਦੇਖੋ ਬਾਈ। ਠੀਕ ਆ, ਆ ਜਾਓ ਜੀ ਬਾਈ ਜੀ, ਆ ਜਾਓ।
ਲਿਆਓ। ਬਸ ਠੀਕ ਆ।
ਸੰਦੀਪ ਜੀ, ਪੈਸਿਆਂ ਨਾਲ ਨਹੀਂ ਇਹ ਚੀਜ਼ ਲੱਭਦੀ ਜਿੰਨੀਆਂ ਕੱਟੀ ਕੋ ਬਰੀਕੀਆਂ ਲਵਾਈ।
ਨਹੀਂ, ਨਹੀਂ ਮਿਲਦਾ ਭਾਜੀ, ਇਹਦਾ ਇਹਦਾ ਸ਼ੌਂਕ ਨਾਲ ਲਿਆਣੇ ਪੈਣੀ ਆ।
ਸ਼ੌਂਕ ਨਾ ਵਾ, ਬਾਹਲੀ ਠੰਡੀ ਠੁੰਡੀ ਕੱਟੀ ਆ। ਉਹ ਵੀ ਕੋਈ ਗੱਲ ਨਹੀਂ।
ਹਾਂਜੀ ਭਾਜੀ।
ਇਹ ਸੰਦੀਪ ਜੀ ਆਪਾਂ 1.30 ਦੀ ਦਵਾਂਗੇ, ਕੋਈ ਆਪਣਾ 500 ਛੋੜ ਵਾ।
ਹੂੰ
ਜੇ ਕਿਸੇ ਨੂੰ 1.29 ਦੀ ਵੀ ਚਾਹੀਦੀ ਹੋਵੇ ਤਾਂ ਫੋਨ ਨਾ ਕਰੇ।
ਬਸ ਠੀਕ।
ਰੇਟ ਫਿਕਸ ਆ ਮੇਰਾ ਵੀ, ਇਹੋ ਜਿਹੀਆਂ ਕੱਟੀਆਂ ਨਹੀਂ ਦਿੰਦਾ ਕੋਈ, ਮੁੱਲ ਲਾ ਕੇ ਲਾਉਣਾ।
ਚਲੋ ਠੀਕ ਹੈ ਭਾਜੀ, ਬਿਲਕੁਲ ਬਿਲਕੁਲ।
ਇਹ ਸੰਦੀਪ ਜੀ ਦੂਜਾ ਸੂਆ ਵੀ ਹੋ ਸਕਦਾ, ਤੀਜਾ ਵੀ ਹੋ ਸਕਦਾ। ਉਹਨਾਂ ਨਹੀਂ, ਸੂਈ ਸਵਾਈ।
ਇਹ ਵੀ ਗੱਭਣੀ ਹੈ ਜੀ? ਅੱਛਾ।
ਇੱਕ ਉਥੋਂ 12 ਕਿਲੋ ਦੀ ਚਵਾਈ ਕਰਕੇ ਲਿਆਂਦੀ ਸੀ।
ਹਾਂਜੀ।
ਆ ਵੇਖ ਕੱਟੀ ਕਿੰਨੇ ਟੌਪ ਦੀ ਮਗਰ, ਬੱਚਾ ਵੀ ਟੌਪ ਦਾ। ਤੋਰੋ।
ਇਹ ਲਿਆਓ ਜੀ, ਇਹ ਵੀ ਖੋਲੋ।
ਸਿੰਗੀ ਸੰਗੀ ਬੜੇ ਚਿਰ ਮਤਲਬ ਹੱਲੇ ਦੀ ਲੱਗੀ ਆ, ਜਿੰਨੀ ਗਾਂ ਨੂੰ ਓਨੀ ਪਛਾਣ ਨੂੰ ਆ।
ਹਾਂ ਬਿਲਕੁਲ ਜੀ।
ਇੱਕੋ ਜੀ, ਦੂਜਾ ਵੀ ਹੋ ਸਕਦਾ, ਤੀਜਾ ਵੀ ਹੋ ਸਕਦਾ। ਉਹਦਾ ਸਿਰ ਸੁਰ ਵੀ ਬੜਾ ਚੰਗਾ ਜੀ।
ਹਾਂ ਠੀਕ ਠੀਕ ਹੈ ਭਾਈ ਜੀ, ਠੀਕ ਹੈ। ਲਓ ਜੀ, ਇਹ ਵੀ ਚੈੱਕ ਕਰੋ।
ਪੂਰੀ ਉੱਚੀ ਲੰਮੀ ਰਾਜੀ ਤੰਦਰੁਸਤ ਮੈਂ।
ਹਾਂ ਹਾਂ,
ਵੇਖ ਥਣ ਕਿੱਦਾਂ ਦਾ ਲੱਗਾ।
ਐ ਪੋਲੀ ਚਵਾਈ ਹੈ ਨਾ ਭਾਜੀ?
ਜੀ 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 ਜੀ।
ਠੀਕ ਆ, ਲੈ ਚਲੋ। ਤੇ ਭਾਜੀ ਫਿਰ ਇਹਦੀ ਕੀਮਤ ਜੀ?
ਇਹ ਸੰਦੀਪ ਜੀ 98,000 ਦੀ ਦਵਾਂਗੇ, 500 ਛੋੜ 97.5 ਦੀ ਮੈਂ ਹੋਊਗੀ।
98,000 ਦੀ। ਚਲੋ ਚਲੋ ਠੀਕ ਹੈ ਭਾਜੀ ਫਿਰ।
ਪਰ ਬੁਰਾ ਨਹੀਂ ਜੋ ਅੱਜ ਦਾ ਸਮਾਂ ਸੁਮਾ ਚੱਲਣ ਡਿਆ ਨਾ, ਅੱਗਿਓਂ ਵਿਖਾ ਦਿਓ।
ਬਿਲਕੁਲ ਬਿਲਕੁਲ ਜੀ ਬਿਲਕੁਲ। ਆਹ ਦੇਖੋ, ਠੀਕ ਹੈ।
ਚੰਗਾ ਥਣ, ਮੋਟਾ ਮਾਟਾ ਥਣ ਲੱਗਾ ਹੈਗਾ ਵਾ।
ਹਾਂਜੀ,
ਇਹ 98 ਦੀ ਹੋ ਗਈ, 500 97.5 ਦੀ।
ਚਲੋ ਬਸ ਠੀਕ ਹੈ। ਤੇ ਆਹ ਵੀ ਗੱਭਣ ਹੈ ਜੀ?
ਇਹ ਕੱਟੀ ਵੀ ਦੂਜਾ ਸੂਆ, ਬਹੁਤ ਚੰਗੀ ਕੱਟੀ।
ਵਾਹ, ਵੇਖ ਲਓ ਥਣ ਵੇਖ ਲਓ ਕਿੰਨਾ।
ਅੱਗਿਓਂ ਵਿਖਾ ਦਿਓ ਥਣ, ਅਜੇ ਹਫਤਾ ਹੀ ਲੈ ਜੂਗੀ ਖੁੱਲਾ ਖੁੱਲਾ।
ਹਾਂਜੀ ਹਾਂਜੀ, ਇਹ ਵੀ ਖੋਲੋ ਜੀ ਫਿਰ।
ਆ ਖੋਲਿਓ ਮਾੜਾ ਜਿਹਾ।
ਲਓ ਜੀ, ਇਹ ਵੀ ਦਿਖਾਓ।
ਬੜੀ ਸਿੰਗੀ ਸੁੰਗੀ ਲੱਗੀ ਆ, ਇਹ ਚ ਵੀ ਕੱਟੀ ਦਾ ਕੋਈ ਬੰਨਾ ਨਹੀਂਗਾ।
ਲਓ ਜੀ, ਇਹ ਵੀ ਤੋਰੋ।
ਵੇਖ ਸੰਦੀਪ, ਸਿੰਗੀ ਲੱਗੀ, ਵੇਖ ਸਿੰਘ ਲੱਗਾ ਹਨਾ।
ਤੇ ਦੇਖੋ ਜੀ, ਸਿੰਗ ਸੁੰਗ ਵੇਖਿਆ ਪੂਰਾ ਝੂਰ ਗੁੰਡਾ। ਹਾਂ ਠੀਕ ਹੈ, ਤੋਰੋ ਇਹਨੂੰ ਵੀ ਤੋਰੋ
ਬਾਹਲੀ ਕੱਟੀ ਚੰਗੀ ਆ ਜੀ, ਜੱਤ ਜੁੱਤ ਵਾਲੀ ਕੱਟੀ ਬਹੁਤ। ਹਫਤੇ ਦੀ ਕੱਚੀ ਕੱਚੀ ਆ ਹਫਤੇ ਦੀ, ਬਹੁਤ ਜ਼ਿਆਦੀ ਬਣਨੀ ਆ।
ਹੌਲੀ ਹੌਲੀ। ਬਾਈ ਜੀ ਬਣੂ ਬਹੁਤ ਝੋਟੀ।
ਤੇ
ਹੂੰ ਹੂੰ
ਲੈ ਆਓ।
ਆ ਜਾਓ ਜੀ। ਕਣਕ ਨੂੰ ਵੱਢ ਲਈ ਬਾਈ ਜੀ ਸਾਰੀ?
ਹਾਂ, ਕਣਕ ਤੋਂ ਵਿਹਲੇ ਸੰਦੀਪ ਜੀ।
ਚਲੋ ਚਲੋ, ਵਧੀਆ ਹੋ ਗਿਆ ਜੀ। ਹਾਂਜੀ,
ਇਹ ਸੰਦੀਪ ਜੀ ਆਪਾਂ ਦੇ ਦਾਂਗੇ 96,000 ਰੁਪਈਏ ਦੀ, 500 ਛੋਟ 95.5 ਦੀ ਹੋ ਜੂ।
ਚਲੋ ਠੀਕ ਹੈ ਜੀ। ਤੇ ਆਹ ਜੀ?
ਇਹ ਚੌਕ ਦੇ ਪੂਰੇ ਕਰਨ ਡਈ ਆ, ਦੋਂਦੀ ਆ, ਚੌਕ ਪੂਰੇ ਕਰ, ਪਹਿਲਾ ਸੂਆ, ਰਾਤੀ ਸੂਈ ਆ, ਬੜੀ ਸਾਫ ਸੂਫ ਕੱਟੀ।
ਅੱਛਾ ਠੀਕ ਹੈ। ਹਾਂਜੀ,
ਉਹ ਬੱਚਾ ਭਾ ਮਾੜਾ ਵੇਖ ਲਓ, ਮਤਲਬ ਕੋਈ ਖਾਸ ਨਹੀਂ ਕੋਈ ਇਹਨੂੰ ਮਤਲਬ ਔਲ ਕਰਨ ਦਾ ਪਤਾ।
ਰਾਤ ਦੀ ਆਹ ਬੱਚਾ ਹੋਣਾ ਨਾ। ਠੀਕ ਹੈ। ਹੂੰ ਹੂੰ
ਅੱਗਿਓਂ ਵੀ ਥਣ ਥੁਣ ਵਿਖਾ ਦਿਓ। ਉਹ ਛੱਡਿਓ ਮਾੜਾ ਬੱਚਾ, ਮਾੜਾ ਛੱਡ ਕੇ ਵਿਖਾ ਦਈਏ।
ਠੀਕ। ਹਾਂ
ਮਾੜੀ ਜੀ ਹੱਥ ਦੀ ਔਲ ਕਰੂਗੀ, ਬੱਚੇ ਬੁੱਚੇ ਦਾ ਨਹੀਂ ਇਹਨੂੰ ਕੋਈ ਪਤਾ ਹੈਗਾ ਵੀ ਬੱਚਾ ਬੁੱਚਾ ਲਾਉਣ ਦਾ ਨਾ।
ਹੂੰ ਠੀਕ ਹੈ ਜੀ,
ਆਵੇ ਬੱਚੇ ਨੂੰ ਪੂਰਾ ਡਿੰਗ ਦੀ ਡੰਗ ਦੀ ਪੂਰਾ ਪਸਮਾ ਲਾਊਗੀ।
ਬਸ ਠੀਕ ਹੈ ਜੀ।
ਆਵੇ ਵਿਖਾਈ ਹੋਵੇ ਨਾ ਬੰਦਾ ਤੇ ਕਈ ਵਾਰ ਪਤਾ ਹੋ ਜਾਂਦਾ ਫਿਰ ਬੰਦੇ ਨੂੰ, ਕੋਈ ਫਿਕਰ ਨਹੀਂ ਹੁੰਦਾ ਕੋਈ ਵੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਭਾਜੀ, ਬਿਲਕੁਲ।
ਇੱਧਰ ਆ ਜਾ ਕਰ।
ਪਹਿਲਣ ਦਾ ਤੇ ਹੋ ਜਾਂਦਾ ਬੱਚਾ ਹੀ ਲੈ ਲੇ ਬੜਾ ਵਾ ਹਨਾ, ਤੇ ਕੋਈ ਗੱਲ ਹੀ ਨਹੀਂ, ਪੂਰਾ ਬੱਚੇ ਨਾਲ ਪੂਰੀ ਸਹਿਮਤ ਵਾ।
ਆ ਸਹੀ ਸਹੀ ਗੱਲ ਹੈ ਬਿਲਕੁਲ।
ਨਹੀਂ ਤੇ ਇੰਨੇ ਬੰਦੇ ਖਲੋਤੇ ਹੋਣ ਤੇ ਉੱਦਾਂ ਵੀ ਡੰਗਰ ਥੋੜ੍ਹਾ ਜਿਹਾ ਕਰਦਾ।
ਨਹੀਂ ਦੇਖੀ ਜਾਂਦੀ ਜੀ, ਸ਼ਰੀਫ ਆ ਵਿਚਾਰੀ।
ਇਹ ਬਹੁਤੀ ਜ਼ਿਆਦਾ ਸ਼ਰੀਫ ਨਿਕਲੀ ਆ। ਤੇ ਦੁੱਧ ਤਾਂ ਹੁਣ ਗਾੜੀ ਪਾਏ ਦਾ ਵਾ, ਜਿੰਨਾ ਪਾਓਗੇ ਓਨਾ ਚੋਲੋਗੇ। ਆ ਹੀ ਗਈ ਸੰਦੀਪ, ਆ ਗਈ ਹਨਾ।
ਆ ਗਈ, ਆ ਗਈ ਜੀ, ਆ ਗਈ, ਆ ਗਈ।
ਆ ਵੇਖ ਲਓ ਸਾਰੇ ਮੇਰਾ ਵੀਰ। ਤੇ ਹੁਣ ਪਸਮਾ ਹਨਾ ਆ ਤੋੜ ਕੇ ਵੇਖ ਲਓ, ਪੂਰਾ ਐ ਵਧੀਆ ਟੌਪ ਦਾ ਪਸਮਾ ਪਸਮੂ ਪਾਇਆ ਜੇ।
ਆ ਜਾ ਬਸ ਠੀਕ।
ਤੇ ਪਹਿਲਾਂ ਨਾ ਬਸ ਮਾੜੀ ਜਿਹੀ ਥਣ ਦੀ ਔਲ ਕਰੂਗੀ, ਉੱਦਾਂ ਕੋਈ ਔਲ ਨਹੀਂ, ਬੱਚੇ ਦੀ ਕੋਈ ਔਲ ਨਹੀਂ ਆਊਗੀ।
ਹਾਂਜੀ ਹਾਂਜੀ, ਚਲੋ
ਚਲੋ ਸਿੰਗੀ ਸੁੰਗੀ ਬੜੇ ਕਮਾਲ ਦੀ ਲੱਗੀ ਆ,
ਬਿਲਕੁਲ ਜੀ, ਬਿਲਕੁਲ। ਤੋਰੋ। ਲਓ ਜੀ, ਇਹ ਵੀ ਦੇਖੋ, ਲੇਵਾ ਵੇਖੋ ਕਿੱਡਾ ਸਾਫ।
ਖੁੱਲਾ ਲੇਵੇ ਦੀ ਮੈਂ ਵਾਂ, ਛੋਟੇ ਜਿਹੇ ਲੇਵੇ ਦੀ ਮੈਂ ਨਹੀਂ ਗੀ, ਖੁੱਲੇ ਲੇਵੇ ਦੀ ਮੈਂ।
ਬਿਲਕੁਲ ਭਾਜੀ, ਬਿਲਕੁਲ।
ਲੈ ਆਓ ਜੀ।
ਆ ਜਾਓ ਜੀ, ਆ ਜਾਓ, ਆ ਜਾਓ। ਦੋ ਦੰਦ ਹੈ ਨਾ ਜੀ?
ਆਹ ਚੌਕ ਦੇ ਕੱਢੇ ਆ, ਪੂਰੇ ਨਹੀਂ ਕੀਤੇ ਅਜੇ, ਦੋ ਦੰਦ ਚ ਲਾ ਲਓ ਚੌਕ 'ਚ।
ਚਲੋ ਠੀਕ ਹੈ ਜੀ। ਤੇ ਬਾਜੀ ਫਿਰ ਇਹਦੀ ਕੀਮਤ ਆ?
ਕੀਮਤ 96,000 ਹੀ ਇਹਦੀ, 96 ਹੀ ਇਹਦੀ ਆ, 500 ਇਹਦੀ, 100 95.5, ਜਿਹੜੀ ਮਰਜ਼ੀ ਕੋਈ ਲੈ ਲਓ।
ਚਲੋ ਠੀਕ ਆ, ਬਸ ਠੀਕ। ਆ ਜਾਓ ਵਹਿੜਾਂ ਵਾਲੇ ਪਾਸੇ ਜੀ।
ਵੈੜ ਇਹ ਸੰਦੀਪ ਜੀ 6 ਦੰਦ ਵਾ, ਗੱਬਣ ਵੱਛੀ ਬਾਹਲੀ ਚੰਗੀ ਆ।
ਗੱਬਣ।
ਇੱਕ ਵਾਰ ਇੱਧਰ ਵੇਖਿਓ ਆ ਕੇ, ਥਣ ਕਿਹੜਾ ਲੱਗਾ, ਕਰੋਸ ਵੈੜ, ਠੰਡੀ ਠੁੰਡੀ ਵੈੜ ਆ।
ਵਾਹ, ਗਰਮੀ ਵਾਲੀ ਵੈੜ ਹੈ ਕਿ ਨਹੀਂ?
ਹਾਂਜੀ, ਗਰਮੀਆਂ ਵਾਲੀ ਵੈੜ, ਜਿੱਦਾਂ ਮਰਜ਼ੀ ਥੱਲੇ ਬਹੋ, ਕੋਈ ਇਹ ਨਹੀਂ ਚੱਕਰ ਹੈਗਾ ਵੀ ਆਪਾਂ ਨੂੰ ਉਹ ਗੱਲ ਜ਼ਿਆਦਾ ਮੋਟਾ ਮਾਟਾ ਥਣ ਲੱਗਾ।
ਹੂੰ ਹੂੰ ਨਹੀਂ ਨਹੀਂ, ਠੀਕ ਹੈ। ਤੇ ਇਹ ਵੀ ਖੋਲੀ ਜੀ ਫਿਰ, ਇਹ ਵੀ ਤੋਰੋ।
ਹਾਂਜੀ ਖੋਲੋ ਜੀ,
ਲਓ ਜੀ, ਇਹ ਵੀ ਦੇਖੋ।
ਚੰਗਾ ਸੋਹਣਾ ਸਪੈਸ਼ਲ, ਵੱਡੀ ਆ, ਉੱਚੀ ਲੰਮੀ ਵੈੜ, ਪੂਰੀ ਪਲੀ ਜਲੀ ਚੰਗੀ। ਲੈ ਆਓ।
ਆ ਜਾਓ ਜੀ। ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹ ਸੰਦੀਪ 57,500 ਛੋਟ 56,500।
ਚਲੋ ਠੀਕ ਹੈ ਜੀ। ਜਰਸੀ ਇਹ ਵੀ ਗੱਭਣੀ ਹੈ ਜੀ?
ਹਾਂ ਜਰਸੀ ਨਹੀਂ ਸੂਈ ਆ, ਇਹ ਕਰੀਬ ਮਹੀਨੇ ਦਾ ਬੱਚਾ ਸੂਗਾ।
ਅੱਛਾ,
ਉਹ ਵਿਖਾ ਠਾਲ ਕੇ ਮੁੜ ਕੇ ਫੇਰ ਕੋਈ ਆਖੂ ਵੱਧ ਸੂਈ ਨੂੰ ਹੋਇਆ। ਵਿਖਾ ਵਿਖਾ ਵਿਖਾ, ਨਾ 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 ਨਾ, ਮੁੜ ਕੇ ਅਗਲਾ
ਆ ਵਿਖਾ ਦਿਓ ਬਾਅਦ ਫਿਰ। ਵੱਛਾ ਜੀ,
ਵੱਛਾ ਜੀ ਮਗਰ ਆ ਜਾਓ।
ਬਸ ਠੀਕ ਆ।
ਇਹ ਸੰਦੀਪ ਜੀ
ਹਾਂਜੀ।
ਇਹ ਇੱਕ ਮਿੰਟ ਵਿਖਾ ਵਖੂ ਦੋ, ਲੇਵਾ ਥੋੜਾ ਗਾਂਹ ਤੱਕ ਰੱਖਦੀ, ਵੇਖ ਲਓ ਖੁੱਲਾ ਲੇਵਾ, ਚੰਗਾ ਥਣ ਥੁਣ ਲੱਗਾ। ਤੇ ਉਦਾਂ ਵੀ
ਦੁੱਧ ਕਿੰਨਾ ਜੀ?
ਇਹ ਸੰਦੀਪ ਜੀ ਲਈ ਸੀ ਆਪਾਂ ਉਹਨਾਂ ਕੋਲ ਵੱਛੀ ਬੰਦਿਆਂ ਕੋਲ, ਉਹਨਾਂ ਆਪਾਂ ਨੂੰ 8 ਕਿਲੋ ਕਿਹਾ, 7 ਵੀ ਹੋ ਸਕਦਾ ਤੇ 8 ਵੀ ਹੋ ਸਕਦਾ, ਪੈਸੇ 7-8 ਵਾਲੇ ਲੈਣੇ ਆ, ਵੱਧ ਨਹੀਂ ਲੈਣੇ ਹੈਗੇ।
ਬਸ ਠੀਕ ਆ, ਠੀਕ ਆ।
ਤੇ ਦੋ ਦੰਦ ਮੂੰਹ ਹੋਊਗਾ ਜਰਸੀ, ਉਹ ਉਹਨਾਂ ਨੇ ਸਾਂਭੀ ਨਹੀਂ ਗੀ।
ਚਲੋ ਦੋ ਦੰਦ ਵੈੜ ਹੈ ਜੀ। ਹਾਂਜੀ ਜੀ,
ਤੇ ਜਿੱਦਾਂ ਉਹਨਾਂ ਨੇ ਆਪਾਂ ਨੂੰ 8 ਕਿਲੋ ਦੱਸਿਆ, ਆਪਾਂ 7 ਵੀ ਕਹਿ ਸਕਦੇ ਹੈਗੇ ਆ।
ਬਸ ਠੀਕ ਆ।
ਉੱਚੀ ਲੰਮੀ ਤੇ ਦੋ ਦੰਦ ਹੋਣਗੇ, ਦੰਦ ਦੰਦੀ ਨਾਲ ਚੌਕੀ ਹੋਊਗੀ।
ਆ ਜਾਓ ਜੀ।
ਤੇ ਬਾਈ ਜੀ, ਫਿਰ ਇਹਦੀ ਕੀਮਤ?
ਇਹ ਸੰਦੀਪ ਜੀ ਮੁਫਤ 27,000 ਦੀ।
ਠੀਕ ਹੈ ਜੀ ਫਿਰ।
ਤੇ 500 ਛੋੜ, 26.5 ਦੇਣਾ ਵਾ। 26 ਵਾਲਾ ਮੇਰਾ ਵੀਰ ਕੋਈ ਫੋਨ ਨਾ ਕਰੇ ਕਿ ਕੋਈ ਗੱਲ ਨਹੀਂ, ਥਣ ਥੁਣ ਵੀ ਸੋਹਣਾ ਲੱਗਾ ਜਿੰਨਾ ਕੁ ਹੈਗੀ, ਜਿੰਨੇ ਕੁ ਪੈਸੇ।
ਆ ਬਿਲਕੁਲ, ਓਨੇ ਕੁ ਚੀਜ਼।
ਸਾਰੀ ਸੋਹਣੀ।
ਚਲੋ।
ਤੇ ਇਹ ਸੂਈ ਸਵੇਰੇ ਸੂਈ ਆ।
ਅੱਜ ਹੀ ਹੈ ਜੀ?
ਹਾਂ। ਚੰਗਾ ਥਣ ਥੁਣ ਲੱਗਾ। ਵੇਖ ਥਣ ਸੰਦੀਪ ਕਿੱਦਾਂ ਲੱਗਾ, ਮੋਟਾ ਥਣ।
ਵੱਛਾ ਆਏਗਾ ਜੀ?
ਵੱਛਾ ਮਗਰ ਜੀ, ਸਵੇਰੇ ਜੇਰ ਜਾਰ ਕਰਤੀ ਆ ਇਹਨੇ।
ਤੇ ਇਹ ਵੀ ਖੋਲੋ ਜੀ ਫਿਰ।
ਖੋਲ੍ਹ।
ਲਓ ਜੀ, ਹੁਣ ਆਪ ਹੀ ਆਈਡੀਆ ਲਾਓ ਕਿੱਡੇ ਕਿੱਡੇ ਲੇਵੇ ਦੀ ਵਹਿੜਾਂ ਕਿ ਨਹੀਂ ਜੀ, ਵੱਡੀਆਂ।
ਵੱਡੀ ਵੈੜ ਆ, ਪੂਰੀ ਸਿਰਾ ਵੈੜ ਆ ਕੇ, ਨਿੱਕੀ ਜਿਹੀ ਵੈੜ ਨਹੀਂ ਗੀ। ਇਹ ਤਾਂ ਹੁਣ ਤੈਅ ਜੀ ਮਾਰ ਗਈ ਆ।
ਆ ਬਿਲਕੁਲ ਸਹੀ ਗੱਲ ਹੈ, ਤਾਜੀ ਸੂਈ ਹੈ ਨਾ ਜੀ। ਹਾਂ, ਆ ਜਾਓ ਜੀ।
ਸੂਈ ਆ, ਚੰਗੀ।
ਆ ਜਾਓ। ਚਲੋ, ਬਸ ਆਹੀ ਪਸ਼ੂ ਹੈ ਨਾ ਬਾਈ ਜੀ?
ਇਹੋ ਸੰਦੀਪ ਜੀ ਆਪਣੇ ਕੋਲ ਪਸ਼ੂ ਆ।
ਹਾਂਜੀ।
ਮੈਂ ਸਾਰੀਆਂ ਉਧਰੋਂ ਲਿਆਂਦੀਆਂ ਚੰਗੀਆਂ ਮੱਝਾਂ।
ਹਾਂਜੀ, ਹਾਂਜੀ।
ਮੈਂਹ ਨਹੀਂ ਕੋਈ ਮਾੜੀ, ਗਾਵਾਂ ਵੀ ਸੋਹਣੀਆਂ ਵਾ। ਆਹ ਵੀ ਗਾਂ ਬੜੀ ਚੰਗੀ ਆ। ਆਹ ਜਿਹੜੇ ਹਿਸਾਬ ਨਾਲ ਮੁੱਲ ਆ, ਇਹ ਉਹ ਤੋਂ ਵੀ ਚੰਗੀ ਆ।
ਚਲੋ।
ਇਹ ਜਿਹੜੇ ਹਿਸਾਬ ਨਾਲ ਮੁੱਲ ਆ, ਇਹ ਉਹ ਤੋਂ ਚੰਗੀ ਜ਼ਿਆਦੀ ਹੈਗੀ ਆ, ਹਨਾ?
ਠੀਕ ਆ।
ਗੱਲ ਤੇ ਮੁੱਲ ਦੀ।
ਮੁੱਲ ਦੀ, ਮੁੱਲ ਦੀ।
ਤੇ ਬਾਕੀ ਸੰਦੀਪ ਜੀ, ਬੇਨਤੀਆਂ ਇੰਨੀਆਂ ਕਰ ਦਈਦੀਆਂ ਵੀ ਆਨਲਾਈਨ ਉਹਨਾਂ ਵੀਰਾਂ ਵਾਸਤੇ ਆ।
ਹਾਂਜੀ, ਹਾਂਜੀ।
ਜਿਹੜੇ ਮੇਰੇ ਵੀਰ ਮਾਲ ਲੈਂਦੇ ਆ।
ਬਸ ਜੀ, ਬਸ, ਬਸ।
ਜਿਹੜਾ ਨਵਾਂ ਮੇਰਾ ਵੀਰ ਆ ਨਾ, ਉਹ ਆਪਣੀ ਤਸੱਲੀ ਕਰ ਲੇ ਤੇ ਤਾਂ ਲਵੇ।
ਬਿਲਕੁਲ।
ਜੇ ਨਹੀਂ ਤਸੱਲੀ, ਅੱਡੇ ਬੜੇ ਆ।
ਬਿਲਕੁਲ ਜੀ।
ਜਿੱਥੋਂ ਜੀ ਕਰਦਾ ਹਨਾ?
ਜਿੱਥੋਂ ਮਰਜ਼ੀ ਲੈ ਲਵੇ।
ਸਾਡੀਆਂ ਦੁਕਾਨਾਂ ਬਹੁਤ ਆ।
ਬਿਲਕੁਲ ਜੀ।
ਜਿਹੜੀ ਦੁਕਾਨ ਤੇ ਚੰਗਾ ਲੱਗਦਾ ਨਾ, ਉਹ ਤੋਂ ਲੈ ਲਓ।
ਬਿਲਕੁਲ ਜੀ।
ਬਾਕੀ ਸਾਈ ਉਦੋਂ ਪਾਇਆ ਕਰੋ ਜਦੋਂ ਜੇਬ 'ਚ ਪੈਸੇ ਹੁੰਦੇ ਆ। ਜਿੰਨਾ ਚਿਰ ਪੈਸੇ ਨਹੀਂ ਹੁੰਦੇ, ਮਹੀਂ ਵੇਚੀ ਆ ਤੇ ਉਹਦੇ ਲੈਣੇ ਆ, ਆਉਣਗੇ ਤੇ ਸਾਈ ਪਾਇਓ, ਨਹੀਂ ਤੇ ਸਾਈ ਨਾ।
ਸਹੀ ਗੱਲ। ਬਿਲਕੁਲ ਜੀ, ਬਿਲਕੁਲ।
ਪੈਸਾ ਉਹ ਜਾਂ ਖਾਤੇ 'ਚ ਜਾਂ ਜੇਬ 'ਚ।
ਬਿਲਕੁਲ ਭਾਜੀ, ਬਿਲਕੁਲ।
ਠੀਕ ਵਾ ਨਾ? ਫਿਰ ਸਾਈ ਪਾ ਕੇ ਵਾਪਸ ਸਾਡਾ ਡੰਗਰ ਖਰਾਬ ਹਨਾ?
ਨਹੀਂ ਹੁੰਦਾ, ਫਾਇਦਾ ਨਹੀਂ ਭਾਜੀ।
ਇਹ ਹੱਥ ਜੋੜ ਕੇ ਬੇਨਤੀ ਆ ਵੀ ਜਿੰਨੇ ਵੀ ਮਾਲ ਲੈਣਾ, ਪਹਿਲਾਂ ਪੇਮੈਂਟ ਕੋ ਵੀਡੀਓ ਚੌਥੇ ਪੰਜਵੇਂ ਦਿਨ ਫੇਰ ਆ ਜਾਣੀ, ਉਹ 'ਚ ਲੈ ਲਿਓ।
ਬਸ ਜੀ, ਬਸ।
ਹਨਾ? ਤੇ ਬਾਕੀ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਆ।
ਹਰ ਵਾਰਾਂ ਦੱਸੀਦਾ ਜ਼ਿਲ੍ਹਾ ਗੁਰਦਾਸਪੁਰ ਵਾ। ਤੇ ਬਾਕੀ ਵੀਰ ਜੀ, ਗਰਮੀ ਆ ਗਈ ਆ, ਸੋਹਣੇ ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਥੋੜਾ ਜਿਹਾ ਵਾਹਵਾ ਹੌਸਲਾ ਵਧਾਈ ਜੀ ਰਹਿੰਦਾ ਵੀ ਵਾਹਵਾ ਪਰਿਵਾਰ ਵੱਡਾ ਹੋਈ ਜਾਂਦੇ ਹਨਾ। ਇਹੋ ਹੀ ਹੁੰਦਾ।
ਬਿਲਕੁਲ ਜੀ।
ਬਾਕੀ ਸਾਰਾ ਕੁਝ ਚੱਲਦਾ ਰਹਿਣਾ।
ਚਲੋ।
ਜਿਹਨੂੰ ਲੋੜ ਉਹਨੇ ਲੈ ਲੈਣੀ ਆ, ਜਿਹਨੇ ਥੋੜਾ ਜਿਹਾ ਟਾਈਮ ਪਾਸ ਕਰਨਾ ਉਹਨੇ ਵੀਡੀਓ ਵੇਖ ਲੈਣੀ ਆ।
ਚਲੋ।
ਠੀਕ ਹੈ ਨਾ? ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ